ਲੋਕ ਸਭਾ ਚੋਣਾਂ ਨੂੰ ਲੈ ਕੇ ਡੀਐਸਪੀ ਅਜਨਾਲਾ ਵੱਲੋਂ ਲੋਕਾਂ ਨੂੰ ਆਪਣੇ ਆਪਣੇ ਹਥਿਆਰ ਜਮ੍ਹਾਂ ਕਰਵਾਉਣ ਦੀ ਅਪੀਲ ਕੀਤੀ ਗਈ। ਇਸ ਮੌਕੇ ਉਹਨਾਂ ਨੇ ਕਿਹਾ ਕਿ ਜਲਦ ਤੋਂ ਜਲਦ ਅਸਲਾ ਧਾਰਕ ਆਪਣੇ ਹਥਿਆਰ ਜਮ੍ਹਾਂ ਕਰਵਾਉਣ। ਜੇਕਰ ਅਸਲਾ ਧਾਰਕ ਜਲਦ ਤੋਂ ਜਲਦ ਆਪਣੇ ਹਥਿਆਰ ਨਹੀਂ ਜਮ੍ਹਾਂ ਕਰਵਾਉਣਗੇ ਤਾਂ ਉਹਨਾਂ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਹੈ ਕੀਤੀ ਜਾਵੇਗੀ। ਲੋਕ ਸਭਾ ਚੋਣਾਂ ਨੂੰ ਲੈ ਕੇ ਸਬ ਡਿਵੀਜ਼ਨ ਅਜਨਾਲਾ ਅੰਦਰ ਅਸਲਾ ਧਾਰਕਾਂ ਨੂੰ ਆਪਣੇ ਆਪਣੇ ਹਥਿਆਰ ਜਮ੍ਹਾਂ ਕਰਵਾਉਣ ਦੇ ਲਈ ਡੀਐਸਪੀ ਅਜਨਾਲਾ ਰਾਜਕੁਮਾਰ ਵੱਲੋਂ ਇਹ ਅਪੀਲ ਕੀਤੀ ਗਈ ਹੈ ਅਤੇ ਇਸ ਦੇ ਨਾਲ ਹੀ ਉਹਨਾਂ ਵੱਲੋਂ ਗੱਲਬਾਤ ਕਰਦਿਆਂ ਹੋਰ ਵੀ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ।
ਕੋਡ ਜਿਹੜਾ ਹੈਗਾ ਲੋਕ ਸਭਾ ਲਈ ਲੱਗ ਚੁੱਕਾ, ਉਹਦੇ ਸੰਬੰਧ ਵਿੱਚ ਸਬ ਡਿਵੀਜ਼ਨ ਜਿਹੜਾ ਹੈਗਾ ਅਜਨਾਲਾ ਦੇ ਵਿੱਚ ਕੁੱਲ ਤਰਵੰਜਾ ਸੌ ਚਾਰ ਅਸਲੇ ਹੈਗੇ ਆ ਤੇ ਲੋਕਾਂ ਨੂੰ ਮੇਰੀ ਅਪੀਲ ਆ, ਜਿਹੜੇ ਅਸਲਾ ਧਾਰਕ ਹੈਗੇ, ਕਿ ਆਪਣਾ ਆਪਣਾ ਅਸਲਾ ਲਾਇਸੈਂਸ ਜਿਹੜਾ, ਆਪਣਾ ਅਸਲਾ ਜਿਹੜਾ ਹੈਗਾ ਆ, ਠਾ ਆਪਣੇ ਥਾਣੇ ਦੇ ਵਿੱਚ ਜਮ੍ਹਾਂ ਕਰਵਾ ਕੇ ਆਉਣ। ਜੇਕਰ ਥਾਣੇ ਨਹੀਂ ਜਾਣਾ ਤੇ ਅਸਲਾ ਡੀਲਰ ਜਿਹੜੇ ਹੈਗੇ ਆ, ਉਹਨਾਂ ਦੇ ਕੋਲ ਆਪਣਾ ਅਸਲਾ ਜਮ੍ਹਾਂ ਕਰਵਾਉਣ, ਤਾਂ ਕਿ ਜਿਹੜਾ ਇਲੈਕਸ਼ਨ ਕਮਿਸ਼ਨ ਆ, ਉਹਨਾਂ ਦੀਆਂ ਦਿੱਤੀਆਂ ਹੋਈਆਂ ਹਦਾਇਤਾਂ ਦੀ ਪਾਲਣਾ ਕੀਤੀ ਜਾ ਸਕੇ।
ਸਰ, ਜੇਕਰ ਕੋਈ ਅਸਲਾ ਨਹੀਂ ਜਮ੍ਹਾਂ ਕਰਵਾਉਂਦਾ ਤਾਂ ਇਸ ਖਿਲਾਫ
ਸਰ, ਜਿਹੜੇ ਨਹੀਂ ਜਮ
ਉਹ 'ਤੇ ਕੀ ਕਾਰਵਾਈ ਕੀਤੀ?
ਕਿਵੇਂ ਦੀ ਕਾਰਵਾਈ ਕੀਤੀ ਜਾਵੇਗੀ?
ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਇਲੈਕਸ਼ਨ ਕਮਿਸ਼ਨ ਵੱਲੋਂ ਵਾਰ-ਵਾਰ ਇਹ ਆ ਰਿਹਾ ਕਿ ਜਲਦੀ ਤੋਂ ਜਲਦੀ ਅਸਲਾ ਜਮ੍ਹਾਂ ਕਰਾਇਆ ਜਾਵੇ।
ਸਰ, ਕਿੰਨੇ ਪਰਸੈਂਟ ਅਸਲਾ ਜਿਹੜਾ ਹੁਣ ਤੱਕ ਜਮ੍ਹਾਂ ਹੋ ਚੁੱਕਿਆ ਹੈ ਸਬ ਡਿਵੀਜ਼ਨ ਦੇ ਵਿੱਚ?
ਹੁਣ ਤੱਕ ਸਾਡੇ ਕੋਲ ਪੰਜ ਸੌ ਦੇ ਕਰੀਬ ਅਸਲਾ ਜਿਹੜਾ ਆ ਜਮ੍ਹਾਂ ਹੋ ਚੁੱਕਾ।
ਠੀਕ ਹੈ।
ਫਿਰ ਵੀ ਪਾਰਟੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਭੇਜੀਆਂ, ਗੁਰਦੁਆਰਿਆਂ 'ਚ ਅਨਾਉਂਸਮੈਂਟ ਵੀ ਕਰਾਈ ਜਾ ਰਹੀ ਹੈ ਕਿ ਆਪਣਾ ਆਪਣਾ ਵੈਪਨ ਜਿਹੜਾ ਹੈਗਾ ਸੰਬੰਧਿਤ ਥਾਣੇ ਦੇ ਵਿੱਚ ਜਾ ਕੇ ਜਮ੍ਹਾਂ ਕਰਵਾਓ। ਜੇਕਰ ਇਸ ਤੋਂ ਬਾਅਦ ਵੀ ਚਾਰ ਪੰਜ ਦਿਨਾਂ ਤੱਕ ਲੋਕ ਅਸਲਾ ਨਹੀਂ ਜਮ੍ਹਾਂ ਕਰਾਉਂਦੇ ਤੇ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਐਗਜ਼ੈਕਟ ਡੇਟ ਕੋਈ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਵੀ ਇੰਨੀ ਤਰੀਕ ਤੱਕ ਜਮ੍ਹਾਂ ਕਰਵਾ ਦੇਣ?
ਸਾਡੇ ਵੱਲੋਂ ਤਾਂ ਹੈ ਕਿ ਜਲਦ ਤੋਂ ਜਲਦ ਕਰਾਉਣ, ਫਿਰ ਵੀ ਤੀਹ ਤਰੀਕ ਤੱਕ ਜੇ ਜਮ੍ਹਾਂ ਕਰਵਾ ਦੇਣ ਤੇ ਬੜੀ ਵਧੀਆ ਗੱਲ ਹੈ।
ਜਿਹੜੇ ਲੋਕ ਨਹੀਂ ਇਹ ਕਰਦੇ, ਉਹਨਾਂ ਦੇ ਫਿਰ ਕੀ ਕਾਰਵਾਈ ਕੀਤੀ ਜਾਊਗੀ?
ਉਹ ਕਾਨੂੰਨੀ ਪ੍ਰਕਿਰਿਆ 'ਚ ਕੁਝ ਵੀ ਹੋ ਸਕਦਾ, ਲਾਇਸੈਂਸ ਕੈਂਸਲ ਵੀ ਹੋ ਸਕਦਾ, ਕੁਝ ਵੀ ਕਰ ਸਕਦੇ ਆ।
ਠੀਕ।